ਸਤਿ ਸ਼੍ਰੀ ਅਕਾਲ ਜੀ, ਨਵੇਂ ਦਿਨ ਨਵੀਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਪਹਿਲੇ ਦਿਨ ਆਪਾਂ ਤੁਹਾਨੂੰ ਘੱਗਰ ਦਿਖਾਈ ਸੀ ਜੋ ਮੁਬਾਰਕਪੁਰ ਦੇ ਇਲਾਕੇ ਹੈ। ਹੁਣ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਨਾਢਾ ਸਾਹਿਬ ਦੇ ਪਾਸ ਜੋ ਘੱਗਰ ਨਦੀ ਹੈ, ਉਧਰ ਵੀ ਕਹਿੰਦੇ ਕਾਫੀ ਪਾਣੀ ਆ ਰੱਖਿਆ ਹੈ। ਔਰ ਲੋਕਾਂ ਨੂੰ ਇਹੀ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਆਪਣਾ ਸੇਫ ਰਹੋ। ਜਿੱਧਰ ਤੁਹਾਨੂੰ ਜੋ ਲੋੜ ਹੈ ਨਹੀਂ ਜਾਣ ਦੀ ਤਾਂ ਨਾ ਜਾਵੋ, ਅਗਰ ਕੰਮ ਪਵੇ ਤਾਂ ਜ਼ਰੂਰੀ ਤਾਂ ਹੀ ਜਾਓ। ਤੇ ਹੁਣ ਆਪਾਂ ਤੁਹਾਨੂੰ ਘੱਗਰ ਦਿਖਾਉਣ ਜਾ ਰਹੇ ਹਾਂ ਜੋ ਨਾਢਾ ਸਾਹਿਬ ਹੈ। ਚਲੋ ਚੱਲੀਏ। ਹਾਂਜੀ ਦੋਸਤੋ, ਇਹ ਆਪਣਾ ਜੋ ਰਸਤਾ ਜਾ ਰਿਹਾ ਹੈ ਨਾ ਜੀ ਜ਼ੀਰਕਪੁਰ ਤੋਂ ਪੰਚਕੂਲਾ, ਪੰਚਕੂਲੇ ਤੋਂ ਨਾਢਾ ਸਾਹਿਬ। ਤੁਸੀਂ ਦੇਖ ਸਕਦੇ ਹੋ ਇੱਧਰ ਜੋ ਲੋਕੇਸ਼ਨ ਵਗੈਰਾ। ਤੇ ਆਪਾਂ ਪਹੁੰਚ ਚੁੱਕੇ ਹਾਂ। ਜ਼ੀਰਕਪੁਰ ਤੋਂ ਚੱਲੇ ਸੀ ਜਦੋਂ ਆਪਾਂ ਵੀਡੀਓ ਸਟਾਰਟ ਤੁਸੀਂ ਆਪਾਂ ਕਰੀ ਸੀ ਨਾ, ਤਾਂ ਉਦੋਂ ਆਪਾਂ ਜ਼ੀਰਕਪੁਰ ਤੋਂ ਚੱਲੇ ਸੀਗੇ, ਜਿੱਥੇ ਤੁਹਾਨੂੰ ਆਪਾਂ ਦੱਸਿਆ ਸੀਗਾ ਕਿ ਆਪਾਂ ਹੁਣ ਨਾਢਾ ਸਾਹਿਬ ਨੂੰ ਜਾ ਰਹੇ ਹਾਂ ਜ਼ੀਰਕਪੁਰ ਤੋਂ, ਕਿਉਂਕਿ ਉਸ ਦਿਨ ਤੁਹਾਨੂੰ ਪਹਿਲੀ ਵਲੌਗ ਦੇ ਵਿੱਚ ਦਿਖਾਇਆ ਸੀਗਾ ਕਿ ਆਪਾਂ ਗਏ ਸੀਗੇ ਮੁਬਾਰਕਪੁਰ, ਜਿੱਥੇ ਘੱਗਰ ਸੀ, ਉੱਥੇ ਪਾਣੀ ਉਸ ਦਿਨ ਬਹੁਤ ਘੱਟ ਸੀਗਾ, ਪਰ ਹੁਣ ਤਾਂ ਕਾਫੀ ਜ਼ਿਆਦਾ ਹੋ ਗਿਆ। ਪਰ ਆਪਾਂ ਹੁਣ ਤੁਹਾਨੂੰ ਅੱਜ ਨਵੇਂ ਦਿਨ ਨਵੀਂ ਜਗ੍ਹਾ ਲੈ ਕੇ ਜਾ ਰਹੇ ਹਾਂ ਕਿ ਜੋ ਨਾਢਾ ਸਾਹਿਬ ਵਾਲੀ ਸਾਈਡ ਘੱਗਰ ਹੈ, ਉਹਦੇ ਵਿੱਚ ਪਾਣੀ ਹੈ ਕਿ ਘੱਟ ਹੈ, ਕਿੱਦਾਂ ਜੋ ਵੀ ਹੈਗਾ, ਹੁਣ ਕਿੱਦਾਂ ਦੇ ਮਾਹੌਲ ਆਇਆ ਇਸ ਟਾਈਮ। ਤੇ ਆਪਣਾ ਘਰ ਰਹੋ, ਸੇਫ ਰਹੋ। ਇਹ ਤੁਹਾਨੂੰ ਰਸਤਾ ਦਿਖਾ ਰਹੇ ਹਾਂ ਜੋ ਇਹ ਪੰਚਕੂਲੇ ਆ ਗਿਆ ਆਪਣਾ ਜੀ। ਦੇਖੋ ਕਿੰਨਾ ਘੈਂਟ ਵਿਊ ਆ, ਕੁਦਰਤ ਦੇ ਰੰਗ ਨੇ ਸਾਰੇ ਜੀ। ਥੋੜੀ ਦੇਰ ਬਾਅਦ ਚ ਬਾਰਿਸ਼ ਹੋ ਜਾਂਦੀ ਹੈ, ਥੋੜੀ ਦੇਰ ਵਿੱਚ ਧੁੱਪ ਆ ਜਾਂਦੀ ਹੈ। ਹੁਣ ਆਪਾਂ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਚੱਲ ਜੀ।
ਹਾਂ ਵੀਰ ਜੀ, ਆਪਾਂ ਹੁਣ ਅੱਗੇ ਜਾ ਕੇ ਤੇਲ ਪਵਾ ਲਈਏ ਹਨਾ।
ਹਾਂ, ਤੇਲ ਪਵਾ ਲੈਨੇ ਪਹਿਲਾਂ, ਤੇਲ ਪਵਾ ਕੇ ਫਿਰ ਚੱਲਦੇ ਹਾਂ ਗੁਰਦੁਆਰਾ ਨਾਢਾ ਸਾਹਿਬ।
ਹਾਂਜੀ, ਇਹ ਸਾਹਮਣੇ ਪੰਪ ਕਿੱਧਰ ਨੂੰ ਆਪਣੇ?
ਆਪਣੇ ਲੈਫਟ ਹੈਂਡ ਸਾਈਡ ਤੇ, ਉਹ ਪੁਲ ਦੇ ਕੋਲ।
ਇਹ ਜ਼ੀਰਕਪੁਰ ਤੋਂ ਪੰਪ ਕਿੰਨੀ ਦੂਰ ਪੈ ਜਾਂਦਾ ਤੇਲ ਪਹਿਲਾਂ ਪਵਾਉਣਾ ਪਹਿਲੇ ਸਟਾਪ ਜੀ ਤੇ?
ਤਿੰਨ ਕਿਲੋਮੀਟਰ।
ਤਿੰਨ ਕਿਲੋਮੀਟਰ, ਠੀਕ ਹੈ ਜੀ। ਨਹੀਂ ਹੁਣ ਆਪਾਂ ਥੱਲੇ ਨੂੰ ਮੁੜਨਾ, ਉੱਪਰ ਨੂੰ ਤਾਂ ਨਹੀਂ ਜਾਣਾ ਹੈਗਾ?
ਇਹ ਉੱਪਰ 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 ਨਹੀਂ ਚੜਨਾ, ਉੱਤੇ ਪੁਲ ਸਿਰਫ ਉੱਧਰ ਦੀ ਉੱਤਰਦਾ।
ਇਹ ਪੁਲ ਚੜਨ ਤੋਂ ਪਹਿਲਾਂ ਹੀ ਕੱਟ ਤੇ ਆਪਾਂ ਤੇਲ ਪਵਾਉਣਾ ਜਾ ਕੇ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਹੁਣ ਆਪਾਂ ਇੱਥੇ ਤੇਲ ਪਵਾ ਲਈਏ ਤੇ ਇਕੱਠਾ ਹੀ ਸੌ ਦਾ ਪਵਾ ਲੈਣਾ ਆਪਾਂ ਨੇ ਤੇਲ।
ਇਕੱਠਾ ਇਕੱਠਾ।
ਕਿੱਧਰ ਨੂੰ ਜਾਣਾ ਹੈ ਨਾ?
ਉਹ ਤੇ ਇਧਰੋਂ ਦੀ ਉੱਪਰੋਂ ਦੀ ਘੁੰਮ ਕੇ ਚੱਲੋ, ਇਧਰੋਂ ਚੱਲੋ, ਇਧਰੋਂ
ਉੱਪਰ ਦੇ
ਲਾਸਟ ਵਿੱਚ ਉੱਪਰੋਂ ਦੀ।
ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਪੰਪ ਤੇ। ਇੱਥੇ ਗੈਸ ਵੀ ਭਰੀ ਜਾਂਦੀ ਹੈ ਤੇ ਪੈਟਰੋਲ, ਡੀਜ਼ਲ ਸਾਰਾ ਕੁਝ ਹੈਗਾ।
ਪਾਉ ਹੋ ਜਾਂਦੀ ਹੈ। ਚਲੋ ਚੱਲ ਗਏ।
ਚਲੋ ਬਈ ਚੱਲੀਏ।
ਉਹਦੀ ਗੱਲ ਨਹੀਂ ਕਰਨੀ ਕੀ ਕਰਦਾ ਤਾਂ। ਚੱਲ ਚੱਲ ਪਿਆ
ਕਰਨੀ
ਕੈਮਰਾ ਔਨ ਨਾ।
ਇਹ ਹੁਣ ਆਪਾਂ ਨੂੰ ਉੱਪਰ ਜੀ ਜਾਣਾ ਪਊਗਾ ਜੀ। ਠੀਕ। ਇੱਕ।
ਇਹ ਪੁਲ ਜਿਹੜਾ ਨਵਾਂ ਬਣਿਆ ਨਾ ਜੀ, ਇਹ ਜਾਂਦਾ ਇੱਧਰ ਨੂੰ। ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ ਹਾਂ ਤਾਂ ਇੱਧਰ ਨੂੰ ਮੁੜ ਜਾਂਦਾ ਜੀ ਇਹ ਵਾਰ-ਵਾਰ ਜ਼ੀਰਕਪੁਰ, ਪੰਚਕੂਲਾ ਤੋਂ ਪੰਚਕੂਲਾ ਤੋਂ ਜ਼ੀਰਕਪੁਰ।
ਪੰਚਕੂਲਾ ਟੂ ਜ਼ੀਰਕਪੁਰ, ਜ਼ੀਰਕ।
ਠੀਕ ਹੈ,
ਹੁਣ ਇੱਥੋਂ ਦੀ ਆਪਾਂ ਲੈਫਟ ਹੈਂਡ ਸਾਈਡ ਨੂੰ ਜਾਵਾਂਗੇ ਤੇ ਇਹ ਬਹੁਤ ਵਧੀਆ ਹੋ ਗਿਆ, ਨਹੀਂ ਤਾਂ ਇੱਥੇ ਜਾਮ ਬਹੁਤ ਜ਼ਿਆਦਾ ਲੱਗ ਜਾਂਦਾ ਸੀ।
ਇਹ ਵਧੀਆ ਕੰਮ ਕਰਤਾ ਇਹਨਾਂ ਨੇ ਜਿਹੜਾ ਬਣਾਇਆ ਨਾ ਜੀ। ਇਹ ਜਾਮ ਲੱਗਦਾ ਸੀਗਾ। ਹੁਣ ਇਹ ਸਾਰੇ ਚੰਡੀਗੜ੍ਹ ਤੋਂ ਜਿਹੜੇ ਆਉਂਦੇ ਨੇ ਇੱਧਰੋਂ, ਕਿਹੜੇ ਇੱਧਰ ਚੰਡੀਗੜ੍ਹ ਕਿਹੜਾ ਪੈ ਜਾਂਦਾ ਪਤਾ ਕੁਛ ਜੀ ਤੁਹਾਨੂੰ?
ਤੇ ਇੱਧਰ ਚੰਡੀਗੜ੍ਹ ਛੱਬੀ ਸੈਕਟਰ ਵੱਲੋਂ।
ਛੱਬੀ ਸੈਕਟਰ ਤੋਂ ਸਿੱਧਾ ਜ਼ੀਰਕਪੁਰ ਨੂੰ ਮੁੜ ਜਾਂਦੇ ਨੇ। ਇਹ ਆਪਾਂ ਹੁਣ ਮੁੜ ਗਏ
ਹੁਣ ਆਪਾਂ ਮੁੜ ਗਏ ਨਾਢਾ ਸਾਹਿਬ ਗੁਰਦੁਆਰਾ।
ਪੁਲ ਦੇ ਪੁਲ ਦੇ ਉੱਪਰ ਨੂੰ ਢਾਲੀ ਆਪਾਂ,
ਨਹੀਂ ਨਹੀਂ, ਉੱਪਰ ਤੇ ਨਾ ਥੱਲੇ ਚੱਲ, ਕੋਈ ਗੱਲ ਨਹੀਂ, ਅੱਗੇ ਉੱਪਰ ਚੜ ਜਾਂਗੇ।
ਥੱਲੇ ਜਾਮ ਜਾਮ ਹੋਏਗਾ, ਥੱਲੇ ਵਿਊ ਵੀ ਨਹੀਂ ਆਣਾ ਆਪਣਾ।
ਹੁਣ ਆਪਾਂ ਇੱਕ ਰੌਂਗ ਕੱਟ ਲੈ ਕੇ ਪੁਲ ਤੇ ਚੜ ਗਏ ਹਾਂ।
ਰੋਂਗ ਕੱਟ ਨਹੀਂ ਬੋਲਣਾ ਜੀ।
ਇਸ ਵਾਰ Nidhan ਸਿੰਘ ਜੀ ਨੇ ਰੌਂਗ ਕੱਟ ਲਿਆ ਮੇਰੇ ਨਾ ਮਨਾ ਕਰਨ ਦੇ ਬਾਵਜੂਦ।
ਇਹ ਦੋਸਤੋ, ਇਹ ਸਾਹਮਣੇ ਦੇਖੋ ਜੀ, ਅਹ ਭਵਨ ਬਣਿਆ ਹੋਇਆ ਹੈ ਜੋ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦੇ ਨਾਂ ਤੇ ਬਣਿਆ ਹੋਇਆ ਹੈ। ਸੁੱਚਾ ਹਸਪੀਟਲ ਵੀ ਹੈ। ਹਰਿਆਣਾ ਐਮਰਜੈਂਸੀ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਨੰਬਰ ਹੈ, ਜਸਟ ਕਾਲ। ਇਹ ਵੀ ਇਹ ਮੈਨੂੰ ਲੱਗਦਾ ਐਮਰਜੈਂਸੀ ਹਸਪੀਟਲ ਬਣਾਇਆ ਹੈ ਐਮਰਜੈਂਸੀ ਵਾਸਤੇ। ਕੋਈ ਅਗਰ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਉਹਦੇ ਲਈ ਤੁਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋਗੇ ਤਾਂ ਹਰਿਆਣੇ ਦੀ ਐਮਰਜੈਂਸੀ ਹੈਲਪਲਾਈਨ ਨੰਬਰ ਲੱਗ ਜਾਏਗਾ। ਉਹਦੇ ਨਾਲ ਤੁਹਾਡੇ ਕੋਲ ਜਲਦੀ ਤੋਂ ਜਲਦੀ ਪੁਲਿਸ ਆਪਣੀ ਕਾਰਵਾਈ ਕਰੇਗੀ, ਕਿਸੇ ਦੀ ਹੈਲਪ ਕਰਨ ਵਾਸਤੇ ਜੋ ਵੀ ਹੋ ਸਕਦਾ ਹੈ ਜੀ। ਧੰਨਵਾਦ। ਹਾਂਜੀ, ਇਹ ਹੁਣ ਨਾਢਾ ਸਾਹਿਬ ਦੇ ਲਾਗੇ ਆਪਾਂ ਪਹੁੰਚ ਚੱਲੇ ਆ। ਹੁਣ ਇੱਕ ਅੱਧਾ ਪੁਲ ਹੋਰ ਆਏਗਾ, ਉਹਦੇ ਨਾਲ ਹੀ ਆਪਾਂ ਨੀਚੇ ਉਤਰ ਕੇ ਫੇਰ ਰਾਈਟ ਹੈਂਡ ਮੁੜ ਜਾਂਗੇ ਨਾਢਾ ਸਾਹਿਬ ਲਈ। ਉੱਥੇ ਰਸਤੇ ਵਿੱਚ ਘੱਗਰ ਆਏਗੀ ਤਾਂ ਦੇਖਦੇ ਹਾਂ ਘੱਗਰ ਦਾ ਪਾਣੀ ਕਿੰਨਾ ਕਹਿਣਾ ਵੀਰ ਜੀ।
ਹਾਂ, ਉੱਥੇ ਦੇਖਾਂਗੇ, ਸ਼ਾਇਦ ਅੱਜ ਪਾਣੀ ਹੈਗਾ, ਕਿਉਂਕਿ ਕੱਲ ਬਹੁਤ ਜ਼ਿਆਦਾ ਪਾਣੀ ਆਇਆ ਸੀਗਾ, ਪੁਲ ਦੇ ਨਾਲ ਲੱਗ ਕੇ ਚੱਲ ਰਿਹਾ।
ਹਾਂਜੀ ਹਾਂਜੀ, ਹੋਰ ਦੇਖਦੇ ਹਾਂ ਕਿਵੇਂ ਦਾ ਹਿਸਾਬ ਕਿਤਾਬ ਹੈ। ਬਾਕੀ ਆਪਾਂ ਇਹ ਸਾਰਾ ਕੁਝ ਤੁਹਾਡੇ ਲਈ ਕਰ ਰਹੇ ਹਾਂ ਕਿ ਸਾਰਿਆਂ ਨੂੰ ਸਹੀ ਸਹੀ ਔਰ
ਖਬਰ ਮਿਲ ਸਕੇ।
ਹਰਿਆਲੀ ਦੇਖੋ ਇੱਧਰ, ਹਰੇ ਪੰਚਕੂਲਾ ਦੇਖੋ, ਹਰਿਆ ਭਰਿਆ ਆਪਣਾ ਵਧੀਆ ਬਣਾਇਆ ਹੈ। ਪਰ ਬਾਰਿਸ਼ ਕਰਕੇ ਸੜਕਾਂ ਥੋੜ੍ਹੀਆਂ ਜਿਹੀਆਂ ਖਰਾਬ ਹੋ ਚੁੱਕੀਆਂ ਸਾਰੇ ਪਾਸੇ ਹੀ। ਮੈਨੂੰ ਲੱਗਦਾ ਆਲ ਓਵਰ ਸਾਰੇ ਇੰਡੀਆ 'ਚ ਇੱਦਾਂ ਹੋ ਗਿਆ ਹੋਣਾ ਬਾਰਿਸ਼ ਕਰਕੇ ਤਾਂ। ਤੇ ਬਸ ਮੇਨ ਮਕਸਦ ਸਾਡਾ ਇਹੀ ਹੈ ਵੀਡੀਓ ਬਣਾਉਣ ਦਾ, ਵਲੌਗ ਬਣਾਉਣ ਦਾ, ਕਿ ਤੁਹਾਡੇ ਲਈ ਕਿ ਤੁਹਾਨੂੰ ਸਹੀ ਔਰ ਸੱਚੀ ਖਬਰ ਮਿਲੇ। ਲੋਕ ਕਈ ਅਫਵਾਹ ਵੀ ਬਣਾਉਂਦੇ ਨੇ, ਕੋਈ ਪੁਰਾਣੀ ਵੀਡੀਓ ਪਾ ਜਾਂਦੇ ਨੇ, ਕੋਈ ਕੁਛ ਕਰਦੇ ਆ, ਪਰ ਆਪਾਂ ਉਹ ਚੀਜ਼ਾਂ ਨੂੰ ਦੂਰ ਕਰਨ ਵਾਸਤੇ ਇਹ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਇਹ ਸਾਹਮਣੇ ਜੋ ਦ੍ਰਿਸ਼ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਹਿਮਾਚਲ ਦੀ ਪਹਾੜੀਆਂ ਦੀ ਸ਼ੁਰੂਆਤ ਹੈ। ਨਾਢਾ ਸਾਹਿਬ ਤੋਂ ਜਦੋਂ ਰੋਡ ਤੇ ਆਪਾਂ ਜਾਂਦੇ ਹਾਂ ਤਾਂ ਅੱਗੇ ਹੁਣ ਨਾਢਾ ਸਾਹਿਬ ਦਾ ਰਸਤਾ ਜੋ ਆ ਰਿਹਾ ਨਾ ਆਪਣੇ, ਇੱਥੋਂ ਲੈਫਟ ਹੋ ਜਾਣਾ, ਥੱਲੇ ਹੋ ਜਾਣਾ, ਉੱਪਰ ਨਹੀਂ ਜਾਣਾ ਬੋਲਦੇ ਆਪਾਂ ਨੇ।
ਇਧਰੋਂ ਆਪਾਂ
ਕਈ ਲੋਕ ਭੁਲੇਖੇ ਨਾਲ ਉੱਪਰ ਨੂੰ ਚਲੇ ਜਾਂਦੇ ਨੇ ਤਾਂ ਉਹ ਅੱਗੇ ਹੀ ਪਹੁੰਚ ਜਾਂਦੇ ਨੇ ਕਿਤੇ।
ਲਓ ਜੀ, ਹੁਣ ਆਪਾਂ ਆ ਗਏ ਆ ਬਿਲਕੁਲ ਹੀ ਘੱਗਰ ਦੇ ਨੇੜੇ। ਇਹ ਨਾਢਾ ਸਾਹਿਬ ਨੂੰ ਰਸਤਾ ਜਾ ਰਿਹਾ ਹੈ ਔਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ, ਨਾਲ ਆਪਾਂ ਘੱਗਰ ਵੀ ਦਿਖਾਵਾਂਗੇ ਜੀ। ਇਹ ਟ੍ਰੈਫਿਕ ਕਰਕੇ। ਲਓ ਜੀ, ਆ ਗਈ ਘੱਗਰ ਜਿਹੜੀ ਨਾਢਾ ਸਾਹਿਬ ਨੂੰ ਜਾ ਰਹੀ ਹੈ। ਪਾਣੀ ਵੈਸੇ ਕਾਫੀ ਘਟ ਚੁੱਕਿਆ ਹੈ। ਲੋਕਾਂ ਨੂੰ ਦੇਖ ਲਓ, ਹਜੇ ਵੀ ਅਕਲ ਨਹੀਂ ਆਣੀ ਕਿ ਤੇ ਬਾਰਿਸ਼ਾਂ ਹੋ ਰਹੀਆਂ ਨੇ, ਪਾਣੀ ਆ ਰਿਹਾ, ਕਿ ਆਪਾਂ ਥੋੜਾ ਸੇਫ ਰਹੀਏ। ਲੋਕ ਅੰਦਰ ਜਾ ਜਾ ਖੜ ਰਹੇ ਆ, ਬਾਅਦ ਵਿੱਚ ਕਹਿਣਗੇ ਸਾਨੂੰ ਕਿਸੇ ਨੇ ਬਚਾਇਆ ਨਹੀਂ। ਇੱਧਰ ਖੜਾ ਦਿੰਦੇ ਨਾ ਪਲੀਜ਼।
ਬੰਦੀ ਪਿਆਰਿਆਂ ਦੇ ਜਿਵੇਂ ਰਾਜ ਸ਼੍ਰੀ ਜਿਵੇਂ ਰਾਜ ਲਕਸ਼ਮੀ ਉਹ ਇੰਦਰ ਨੂੰ ਖੋਜਣਾ ਕਰ ਰਹੀ, ਚਾਰੇ ਦਿਸ਼ਾ ਭਾਵ ਚਾਰੋਂ ਤਰਫ ਦੂਰ ਦੂਰ ਹੋ ਕੇ ਇਸ ਘੋੜੀ ਨੇ ਫਿਰਨਾ ਕੀਤਾ ਹੈ, ਇਹਨੇ ਪਰਕਰਮਾ ਕਰਨਾ ਕੀਤੀ ਹੈ ਜੀ।
ਹਾਂਜੀ, ਆਪਾਂ ਹੁਣ ਜਾ ਰਹੇ ਹਾਂ ਜੋੜੇ ਜਮ੍ਹਾਂ ਕਰਾਉਣ ਵਾਸਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਪਹਿਲਾਂ।
ਸੀਸ ਝੁਕਾਏ ਬੰਦਨਾ ਠਾਨੀ।
ਤੇ ਫਿਰ ਇਹਨੇ ਬੰਦਨਾ ਵੀ ਕੀਤੀ ਤਾਂ ਕਿ ਜੀ
ਫਿਰ ਅਬ ਰਹੀ ਗੁਰੂ ਇਸ ਥਾਂ।
ਸਾਹਮਣੇ ਆ ਕੇ ਖੜ ਜਾਂਦੇ ਹਨ ਜੀ।
ਅੱਖਰ ਲਿਖਿਆ ਦੇਖ ਕਰ ਕਹਿਓ।
ਉਸ ਦਰਵਾਜ਼ੇ ਤੇ ਕੁਝ ਅੱਖਰ ਲਿਖੇ ਹੋਏ ਸਨ, ਉਹਨਾਂ ਅੱਖਰਾਂ ਨੂੰ ਵੇਖ ਕੇ ਬਾਬਾ ਬੁੱਢਾ ਸਾਹਿਬ ਜੀ ਫਿਰ ਸਾਰੀ
ਇੱਕ ਪਤਾ ਸੋ ਲਹਿਓ।
ਕਹਿੰਦੇ ਸਾਰੀ ਸੰਗਤ ਨੂੰ ਮੁਖਾਤਬ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕਹਿਣਾ ਕੀਤੇ ਵੀ ਇੱਕ ਨਿਸ਼ਾਨੀ ਲੱਭ ਗਈ, ਗੁਰੂ ਸਾਹਿਬ ਜੀ ਦਾ ਪਤਾ ਲੱਭ ਗਿਆ, ਇਸ ਕਰਕੇ ਸਾਰੇ ਇੱਥੇ ਆਉਣਾ ਕਰੋ ਜੀ।
ਗੁਰੂ ਹੱਥ ਕੀ ਲਿਖਤ ਲਿਖੀਜੈ।
ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਨੇ ਨਹੀਂ ਲਿਖੇ, ਅੱਗੇ ਜੀ ਨੇ ਅੱਖਰਾਂ ਨੂੰ ਲਿਖਣਾ ਕੀਤਾ। ਇਹ ਅੱਖਰ ਦੱਸ ਰਹੇ ਹੈ, ਇਹਨਾਂ ਦੀ ਬਣਾਵਟ ਦੱਸਦੀ ਆ ਕਿ ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਤੋਂ ਕੁਝ ਰਾਜੀ ਹੋਏ ਆਪ ਗੁਰੂ ਅਮਰਦਾਸ ਮਹਾਰਾਜ ਜੀ
ਗਏ ਧਾਏ ਤਿਸ ਦੇਖਿਓ ਜਾਏ।
ਸਾਰੇ ਭੱਜ ਕੇ ਉਸ ਥਾਂ ਤੇ ਜਾਂਦੇ ਨੇ ਤੇ ਸਾਰਿਆਂ ਦੀਆਂ ਨਜ਼ਰਾਂ ਉਹਨਾਂ ਅੱਖਰਾਂ ਵੱਲ। ਉਹਨਾਂ ਨੇ ਅੱਖਰਾਂ ਨੂੰ ਵੇਖਿਆ, ਅੱਖਰਾਂ ਨੂੰ ਪੜ੍ਹਨਾ ਕੀਤਾ ਤੇ ਸਾਰਿਆਂ ਨੂੰ ਅੱਖਰ ਪੜ੍ਹ ਕੇ ਸੁਣਾਉਣ ਕੀਤੇ ਹਨ ਜੀ।
ਆਏ ਤਿਹਾਂ ਦਰਬਾਰ ਜੋ ਹਮੈ ਗੁਰੂ ਸਿੰਘ ਸੋ।
ਜਿਹੜਾ ਇਸ ਦਰ ਤੇ ਆਏਗਾ, ਇਸ ਦਰ ਤੇ ਨਾ ਪਰਲੋਕ ਤੇ ਬਿਲਕੁਲ ਵੀ ਰਾਖੀ ਨਹੀਂ ਕਰਾਂਗੇ, ਨਾ ਲੋਕ ਦੇ ਵਿੱਚ ਤੇ ਨਾ ਪਰਲੋਕ ਦੇ ਵਿੱਚ ਅਸੀਂ ਉਹਦੇ ਸਹਾਈ ਹੋਵਾਂਗੇ ਜੀ।
ਜੋ
ਆਵੇਗਾ ਭਾਵ ਜਿਹੜਾ ਸਾਡੀ ਆਗਿਆ ਨੂੰ ਨਹੀਂ ਮੰਨੇਗਾ ਉਹ ਸਾਡਾ ਸਿੱਖ ਨਹੀਂ ਤੇ ਅਸੀਂ ਉਹਦੇ ਸਹਾਈ ਨਹੀਂ ਹੋਵਾਂਗੇ ਜੀ।
ਸੁਨ ਸੰਗਤ ਸਗਲੀ ਸਮਾਨੀ।
ਹੁਣ ਇਹਨਾਂ ਬਚਨਾਂ ਨੂੰ ਸੁਣ ਕੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਪੜ੍ਹ ਕੇ ਸੁਣਾਏ ਤੇ ਸਾਰੇ ਬਿਸਮਾਦ ਅਵਸਥਾ ਦੇ ਵਿੱਚ ਚਲੀ ਜਾਂਦੀ ਆ। ਸਾਰੀ ਇੱਕ ਆਸ ਮਨ ਅੰਦਰ ਪੈਦਾ ਹੋਈ ਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਵਾਰੀ ਰਾਹੀਂ ਗੁਰੂ ਸਾਹਿਬ ਜੀ ਦੇ ਸ਼ਾਇਦ ਅਸਥਾਨ ਤੱਕ ਪਹੁੰਚ ਗਏ ਹਾਂ। ਹੁਣ ਜਿਹੜੀ ਅੰਦਰ ਦੀ ਬੇਬਲਤਾ ਹੈ, ਅੰਦਰ ਦੀ ਜਿਹੜੀ ਤੜਪ ਹੈ, ਉਹ ਦੂਰ ਹੋ ਜਾਏਗੀ। ਗੁਰੂ ਦੇ ਦਰਸ਼ਨਾਂ ਦੀ ਤਾਂਘ ਕੇ ਇਹ ਬਚਨ ਜ਼ਾਹਿਰ ਕੀਤੇ ਨੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਹੱਥੀਂ ਲਿਖ ਦਿੱਤਾ ਵੀ ਜਿਹੜਾ ਇਸ ਦਰ ਨੂੰ ਖੋਲੇਗਾ ਉਹ ਸਾਡਾ ਸਿੱਖ ਨਹੀਂ, ਤੇ ਅਸੀਂ ਉਹਦੇ ਗੁਰੂ ਦਰਸ਼ਨ ਕਿਵੇਂ ਪਾਵਾਂਗੇ? ਹੁਣ ਸਾਡੇ ਅੰਦਰ ਦੀ ਤੜਪ ਕਿਵੇਂ ਦੂਰ ਹੋਏਗੀ? ਹੁਣ ਸਾਡੇ ਅੰਦਰ ਨੂੰ ਸ਼ਾਂਤੀ ਕਿਵੇਂ ਆਏਗੀ? ਤ੍ਰਿਪਤਾ ਤ੍ਰਿਪਤ ਸਾਡਾ ਹਿਰਦਾ। ਤੇ ਭਗਤ ਰਵਿਦਾਸ ਜੀ ਕਹਿੰਦੇ, ਜੇ ਮੇਰੇ ਸਰੀਰ ਤੇ ਵੀ ਬਲ ਆਏ ਨਾ, ਤਾਂ ਵੀ ਹੇ ਮਾਲਕ ਪ੍ਰਭੂ, ਮੈਂ ਤੇਰੇ ਨਾਲੋਂ ਆਪਣੀ ਪ੍ਰੀਤ ਨਹੀਂ ਤੋੜਾਂਗਾ। ਪਰ ਤੇਰੀ ਪ੍ਰੀਤ, ਤੇਰੇ ਪਿਆਰ ਲਈ ਮੈਨੂੰ ਆਪਣਾ ਸਰੀਰ ਦਰਸ਼ਨ ਪ੍ਰਾਪਤ ਹੋ ਜਾਣਗੇ।
ਇਕ ਮਨ ਹੈ ਕਰ ਬਸਾਏ।
ਸਾਰੇ ਇਸ ਸ਼ਰੀਰ ਦੇ ਕਿ ਭਾਰਤ ਦੀ ਇਸ ਵੱਡੀ ਧਰਤੀ ਤੇ ਨਿੱਕਾ ਜਿਹਾ ਧਰਤੀ ਦਾ ਟੁਕੜਾ ਨਹੀਂ ਸੀ ਜਿੱਥੇ ਸਿੱਖਾਂ ਨੂੰ ਰਹਿਣ ਲਈ ਥਾਂ ਪ੍ਰਾਪਤ।
ਲੰਬੇ ਲੋੜ। ਹਾਂਜੀ, ਲਓ ਜੀ, ਆਪਾਂ ਹੁਣ ਇੱਥੋਂ ਵਾਪਸ ਆਏ ਆ ਗੁਰਦੁਆਰਾ ਸਾਹਿਬ ਨਾਢਾ ਸਾਹਿਬ ਤੋਂ। ਇਹ ਗੋਲ ਚੱਕਰ ਤੋਂ ਆਪਾਂ ਨੇ ਮੁੜ ਜਾਣਾ ਸੱਜੇ ਹੱਥ ਨੂੰ, ਖੱਬਾ ਅੱਗੇ ਲੱਗ ਜਾਂਦਾ ਇਹ। ਤੇ ਇੱਥੋਂ ਆਪਾਂ ਨੇ ਮੁੜ ਜਾਣਾ ਘੱਗਰ ਵਾਲੀ ਸਾਈਡ ਤੋਂ।
ਸਿੱਧਾ ਬੋਲੀ ਫਿਰ ਪੂਰਾ ਹੋਰ
ਠੀਕ ਆ ਸਰ ਜੀ। ਵੈਸੇ ਤਾਂ ਕਾਫੀ ਪਾਣੀ ਘਟ ਚੁੱਕਾ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਆਪਾਂ ਨੇ ਥੋੜੀ ਦੇਰ ਪਹਿਲਾਂ।
ਇੱਧਰ ਵੀ ਜਾਲੀ ਲਗਾ।
ਹੁਣ ਥੋੜਾ ਹੋਰ ਕੋਸ਼ਿਸ਼ ਕਰ ਰਹੇ ਨਵੀਂ ਲੋਕੇਸ਼ਨ ਤੇ, ਉੱਥੇ ਵੀ ਘੱਗਰ ਵਿੱਚ ਪਾਣੀ ਹੈ ਕਿ ਨਹੀਂ ਹੈ। ਵੈਸੇ ਕਾਫੀ ਹੱਦ ਤੱਕ ਘਟ ਗਿਆ ਹੈ। ਇਹ ਜਾਲੀਆਂ ਲਗਾਤੀਆਂ ਨੇ ਲੋਕਾਂ ਦੀ ਸੇਫਟੀ ਵਾਸਤੇ, ਕਈ ਲੋਕ ਇੱਥੇ ਸੁਸਾਈਡ ਵਗੈਰਾ ਨਾ ਕਰ ਲੈਣ। ਤਾਂ ਇੱਥੇ ਆਪਾਂ ਹੁਣ ਰੁਕ ਕੇ ਸ਼ਾਇਦ ਦਿਖਾ ਸਕਦੇ ਹਾਂ।
ਫਿਰ ਉੱਪਰ ਉੱਪਰ ਰੱਖੋ ਪਾਣੀ ਦੇ।
ਰੋਕਾਂ।
ਹਾਂਜੀ, ਆਪਣੇ ਚੈਨਲ ਤੇ ਜਰੂਰ ਜੁੜੇ ਰਹਿਣਾ। ਨਵੇਂ ਤੋਂ ਨਵੇਂ ਵੀਡੀਓ ਦੇਖਣ ਵਾਸਤੇ, ਨਵੇਂ ਵਲੌਗ ਦੇਖਣ ਵਾਸਤੇ ਲਾਈਕ, ਸ਼ੇਅਰ ਔਰ ਤੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲੈਣਾ, ਜਿਹਦੇ ਨਾਲ ਤੁਹਾਨੂੰ ਨਵੀਂ ਤੋਂ ਨਵੀਂ ਔਰ ਤਾਜ਼ੀ ਵੀਡੀਓ ਹਰ ਮਿਲਦੀ ਰਹੇਗੀ ਤੇ ਅਸੀਂ ਤੁਹਾਨੂੰ ਸਹੀ ਸਲਾਹ ਦਿੰਦੇ ਰਵਾਂਗੇ ਔਰ ਸਹੀ ਵੀਡੀਓ ਤੁਹਾਨੂੰ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ, ਸਬਸਕ੍ਰਾਈਬ ਜ਼ਰੂਰ ਕਰ ਲੈਣਾ।